ਦੋਸਤੋ, ਹਵਾਨਾ ਦੇਖਿਓ ਝੋਟੀ ਦਾ। ਇੱਕ ਤਾਜ਼ੀ ਸੂਈ ਦਿਖਾਉਣੇ ਆ ਦੋਸਤੋ, ਜੇਰ ਵੀ ਨਹੀਂ ਪਈ ਹਜੇ, ਮੰਡੀ 'ਚ ਹੀ ਸੂਈ ਆ ਝੋਟੀ ਆ ਕੇ। ਬਾ ਮੋੜ ਲਓ ਜੀ, ਸਮਝਾ ਕੇ ਆਈ ਉਹਨੂੰ, ਉਹਨੂੰ ਸਮਝਾ ਕੇ ਆਈ। ਦੋਸਤੋ, ਬਾਈ ਨਾਲ ਗੱਲਬਾਤ ਕਰਾ ਦੇਣਾ। ਬਾਈ ਕਹਿੰਦਾ ਥੱਕਿਆ ਪਿਆ ਮੈਂ, ਮੰਜੇ 'ਚ ਉੱਠਦਾ ਨਹੀਂ, ਐਂ ਕਰਾ ਦੇਣੇ ਆਪਾਂ ਇੱਥੇ ਹੀ। ਬਾਈ ਨਾਮ ਦੱਸੋ ਕੀ ਆ?
ਨਾਂ ਰਾਜਾ ਹੈ, ਪਿੰਡ ਨਾਗਪੁਰ ਹੈ।
ਪਿੰਡ ਕਿਹੜਾ ਜੀ?
ਨਾਗਪੁਰ।
ਕਿਹੜੇ ਜ਼ਿਲ੍ਹੇ 'ਚ ਰਹਿ ਜਾਂਦਾ?
ਫਤਿਹਾਬਾਦ 'ਚ।
ਹਰਿਆਣੇ 'ਚ ਹੀ ਪੈ ਜਾਂਦਾ ਬਾਈ। ਕਿੰਨਵੇਂ ਸੂਆ ਝੋਟੀ ਉਹ ਜੀ?
ਤੀਜੇ ਸੂਏ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਆ ਵੀ ਸੂਈ ਆ, ਪਰ ਉਹ ਮੰਡੀ 'ਚ ਸੂਈ ਆ।
ਹੁਣੀ ਸੂਈ ਹੈ ਮੰਡੀ ਨਹੀਂ, ਘਰੇ ਸੂਈ, ਹੁਣ ਲੈ ਕੇ ਆਏ।
ਅੱਛਾ, ਘਰੋਂ ਆਈ ਲੈ ਆਏ, ਫਿਰ ਜੇਰ ਵੀ ਨਹੀਂ ਪੈਣ ਦਿੱਤੀ ਹੈ।
ਨਾ ਜੀ, ਨਹੀਂ ਪਈ।
ਰੇਟ ਕੀ ਰਹੂਗਾ?
ਰੇਟ ਤੁਹਾਨੂੰ ਦੱਸਤਾ, ਦੇਣੀ 1.5 ਲੱਖ ਦੀ ਹੈ, 70 ਕਰਾ ਲਓ ਚਾਹੇ 80 ਕਰਵਾ ਲਓ, ਮੁੱਲ ਲੈਣਾ ਡੇਢ ਦੀ ਦੇਣੀ ਹੈ।
ਫਿਕਸ ਰੇਟ ਡੇਢ ਦੀ ਦੇਣੀ ਹੈ। ਕਿੰਨਾ ਕੁ ਦੁੱਧ ਕਰ ਸਕਦੀ ਹੈ?
ਦੁੱਧ ਕੱਢ ਜੂਗੀ 18-19 ਕਿਲੋ ਜੀ।
ਅੱਛਾ, ਪਹਿਲਾਂ ਹਾਇਰ ਕਾਰਡ ਦੂਜੇ।
ਹਾਂ, ਪਹਿਲਾਂ 16 ਕਿਲੋ ਦੁੱਧ ਸੀ ਦੂਜੇ ਸੂਏ, ਐਤਕੀ ਤੀਜੇ ਹੈਗੀ ਹੈ।
ਠੀਕ ਹੈ ਜੀ। ਬਾਈ ਵਪਾਰ ਦਾ ਹੀ ਕੰਮ ਆਪਣਾ, ਰੂਟੀਨ 'ਚ ਜਾਨਵਰ ਹੁੰਦੇ ਨੇ ਘਰੇ ਆਪਣੇ ਕੋਲੇ?
ਹਾਂ,
ਘਰੇ ਕਿੰਨੇ ਕੁ ਜਾਨਵਰ ਹੁੰਦੇ ਨੇ?
ਹੈਗੇ ਨੇ 35 40, 35 40 ਰੱਖਦੇ ਹਾਂ ਛੋਟੇ ਮੋਟੇ ਸਾਰੇ, 10 12 ਵਪਾਰ ਵਾਲੇ ਹੁੰਦੇ ਨੇ, ਬਾਕੀ ਦੁੱਧ ਦੱਧ ਲੈ ਜਾਂਦੇ।
ਠੀਕ ਹੈ ਜੀ, 10-12 ਵਪਾਰ ਵਾਲੇ ਹੁੰਦੇ ਨੇ। ਠੀਕ ਹੈ ਜੀ। ਬਾਈ ਨੰਬਰ ਬੋਲ ਦਿਓ ਆਪਣਾ,
9996145288, 9996145288।
ਥੋੜ੍ਹਾ ਜਿਹਾ ਉੱਚੀ ਬੋਲੋ ਜੀ। ਠੀਕ ਹੈ ਜੀ। ਦੋਸਤੋ, ਬੂਰੀ ਝੋਟੀ ਲੱਗਿਆ ਤੁਹਾਨੂੰ ਦਿਖਾਉਣ, ਇੱਕ ਝਲਾਈ ਬਾਈ ਐਨ ਥਣ ਲੇਵਾ। ਦੋਸਤੋ, ਜੱਜਮੈਂਟ ਕਰ ਲਿਓ, ਝੋਟੀ ਤੁਰੂਗੀ ਜਦੋਂ। ਕੱਦ ਕਾਠ ਵਾਲੀ ਝੋਟੀ ਆ, ਚੰਗੀ ਝੋਟੀ ਆ ਦੋਸਤੋ ਸਾਰੀ, ਥਣ ਥੁਣ ਵੀ ਚੰਗਾ ਲੱਗਿਆ। ਬਾ ਮੋੜ ਲਓ ਜੀ। ਦੋਸਤੋ, ਡਿਟੇਲ ਪੁੱਛਦੇ ਆ। ਬਾਈ ਜੀ ਨਾਮ ਦੱਸੋ ਕੀ ਆ?
ਗੁਰਦੀਪ ਸਿੰਘ।
ਪਿੰਡ ਕਿਹੜਾ ਜੀ?
ਚੱਠਾ।
ਕਿੰਨਵੇਂ ਸੂਏ ਆ ਬਾਈ ਝੋਟੀ ਇਹ ਪੂਰੀ?
ਦੂਜੇ ਸੂਏ, 6 ਦੰਦ ਹੈ।
6 ਦੰਦ। ਬਾਈ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਸੱਤਵਾਂ ਦਿਨ ਹੈ।
ਕਿੰਨੀ ਕੁ ਬੋਲੀ ਆ ਹੁਣ?
11 ਲੀਟਰ ਹੈ।
ਰੇਟ ਕੀ ਰਹੂਗਾ ਝੋਟੀ ਦਾ?
95,000 ਰੁਪਏ।
ਕਿੰਨੇ ਦੀ ਹੋ ਜੂ ਫਿਕਸ ਰੇਟ ਲਾਸਟ?
85,000 ਦੀ ਛੱਡ ਦਾਂਗੇ।
85 ਦੀ। ਨੰਬਰ ਬੋਲ ਦੇ ਬਾਈ।
88726 06066।
ਹਾਂਜੀ, ਠੀਕ ਹੈ ਜੀ। ਦੋਸਤੋ, ਝੋਟੀ ਇੱਕ ਵਾਰ ਫੇਰ ਦਿਖਾ ਦੇਣਾ ਤੁਹਾਨੂੰ ਮੈਂ, ਥਣ ਲੇਵਾ ਦਿਖਾ ਦੇਣਾ। ਚੰਗੀ ਆ ਝੋਟੀ ਸਾਰੀ, ਬੂਰੀ ਝੋਟੀ ਆ। ਬਾਈ ਕਹਿੰਦਾ 85,000 ਦੀ ਹੋ ਜੂਗੀ ਤੇ ਬਾਕੀ ਜਿਹਨੂੰ ਪਸੰਦ ਆਊਗੀ ਦੋਸਤੋ, ਬਾਈ ਨਾਲ ਫੋਨ ਤੇ ਜ਼ਰੂਰ ਗੱਲਬਾਤ ਕਰਿਓ। ਦੋਸਤੋ, ਇੱਕ ਝੋਟੀ ਹੋਰ ਲੱਗਿਆ ਦਿਖਾਉਣ ਤੁਹਾਨੂੰ। ਕੱਦ ਜ਼ਰੂਰ ਛੋਟਾ ਝੋਟੀ ਦਾ, ਪਰ ਜਦੋਂ ਤੁਰੂਗੀ ਦੋਸਤੋ, ਹਵਾਨਾ ਦੇਖਿਓ ਝੋਟੀ ਦਾ।
ਦੋਸਤੋ ਲੇਵਾ ਲੂਵਾ ਦੇਖ ਸਕਦੇ ਹੋ, ਪੂਰਾ ਡਬਲ ਹੈ। ਥਣ ਥਣੋਟ ਦੇਖ ਸਕਦੇ ਹੋ, ਚੰਗਾ ਲੱਗਿਆ ਪੂਰਾ। ਇੱਧਰ ਤੋਂ ਦਿਖਾ ਦੇਣਾ, ਬੈਕ ਤੇ ਹਵਾਨਾ ਬਹੁਤ ਹੈ ਦੋਸਤੋ। ਕੱਦ ਜ਼ਰੂਰ ਛੋਟਾ ਪਰ ਹਵਾਨੇ ਹਵੂਨੇ ਵਾਲੇ ਕੰਡੇ ਕੱਢਦੀ ਆਉਂਦੀ ਹੈ। ਡਿਟੇਲ ਦੋਸਤੋ, ਡਿਟੇਲ ਆਪਾਂ ਬਾਈ ਨੂੰ ਪੁੱਛ ਲੈਣਾ ਝੋਟੀ ਦੀ। ਬਾਈ ਜੀ ਨਾਮ ਦੱਸੋ ਕੀ ਹੈ?
दीपक।
ਪਿੰਡ,
जांडवाला 70
ਜ਼ਿਲ੍ਹਾ
ਫਤਿਹਾਬਾਦ।
ਹਰਿਆਣੇ ਚ। ਕਿੰਨਵੇਂ ਸੂਏ ਝੋਟੀ ਇਹ?
ਦੂਜੇ ਸੂਏ ਹੈ।
ਛੋਟੀ ਜਿਹੀ ਬਾਲੀ ਆ, ਹਵਾਨਾ ਹਵੂਨਾ ਬੜਾ ਡਬਲ ਆ, ਲੇਵਾ ਲੂਵਾ ਕਿ ਏਖੜੇ ਵੱਡਾ ਲਾ ਗਿਆ।
ਨਹੀਂ ਨਹੀਂ ਨਹੀਂ, 16 ਲੀਟਰ ਤੇ ਹਫਤੇ ਦੀ ਸੂਈ ਹੈ, ਹਫਤੇ ਦੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਹੈ ਹਫਤੇ ਦੀ। ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ 16-17 ਤਿਆਰ ਹੈ।
16-17। ਰੇਟ ਕੀ ਰਹੂਗਾ
ਰੇਟ 1.20 ਕਰ ਦਿਆਂ।
ਫਿਕਸ ਰੇਟ ਲੈਣੇ ਦੇਣੇ ਵਾਲਾ?
ਫਿਕਸ ਰੇਟ ਲਾ ਲਿਓ ਤੇ ਲੱਖ ਹੀ ਦੇ देंगे ना, 90 की तो नहीं,
90 ਕੀ ਹੋ ਜਾਏਗੀ? 90 की। और कितने की हो जाएगी?
90 95 की दे देंगे लास्ट।
नंबर बता दो भाई
9802 4 चौका 25,
एक बार फिर बता दो।
9802 4 चौका 25।
444 4 ਚੌਕੇ 444 ਆ ਦੋਸਤੋ। ਬਾਈ ਨੇ ਉਲਝਾ ਕੇ ਦੱਸਤਾ ਨੰਬਰ ਥੋੜਾ ਜਿਹਾ।
तो दूसरा बता दूँ,
ਬਾਕੀ ਝੋਟੀ ਚੰਗੀ ਆ ਦੋਸਤੋ ਸਾਰੀ। ਬਾਕੀ ਹਵਾਨਾ ਹਵੂਨਾ ਮੈਂ ਇੱਕ ਵਾਰ ਝੋਟੀ ਦਾ ਫੇਰ ਦਿਖਾ ਦੇਣਾ। ਪੂਰੀ ਜਿੱਡੀ ਆਪ ਆ ਉੱਡੀ ਲੇਵਾ ਚੱਕੀ ਫਿਰਦੀ ਆ। ਬਈ ਸਾਈਡ ਮਾੜੀ। ਇਧਰ ਤੋਂ ਦੇਖ ਸਕਦੇ ਹੋ ਦੋਸਤੋ, ਬੈਕ ਤੇ ਹਵਾਨਾ ਕਿੰਨਾ, ਚੰਗੀਆਂ ਚੰਗੀਆਂ ਝੋਟੀਆਂ ਨੂੰ ਮਾਤ ਪਾਉਂਦੀ ਆ। ਖੋਲ ਬਾਈ। ਦੋਸਤੋ ਲੇਵਾ ਲੂਵਾ ਇਹਦਾ ਵੀ ਜ਼ਬਰਦਸਤ ਹੈ, ਥਣ ਥੁਣ ਐ ਲੱਗਿਆ ਪੂਰਾ ਟੌਪ ਦਾ ਝੋਟੀ ਦੇ, ਦੇਖ ਸਕਦੇ ਹੋ। ਤੇ ਥਣਾਂ ਦੀ ਆਪਸ ਦੇ ਵਿੱਚ ਦੂਰੀ ਵੀ ਬਹੁਤ ਹੈ। ਤੇ ਬਾਕੀ ਜਦੋਂ ਦੋਸਤੋ ਚੱਲੂਗੀ ਹਵਾਨੇ ਦੀ ਜੱਜਮੈਂਟ ਉਦੋਂ ਕਰ ਲਿਓ ਤੁਸੀਂ। ਡਿਟੇਲ ਸਾਰੀ ਬਾਈ ਨੂੰ ਪੁੱਛ ਦੂੰਗਾ, ਨੰਬਰ ਬਾਈ ਦਾ ਲਾ ਦੂੰਗਾ ਵੀਡੀਓ 'ਚ। ਜਿਹਨੂੰ ਵੀ ਝੋਟੀ ਪਸੰਦ ਆਊਗੀ ਦੋਸਤੋ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਮੈਂ ਮੋੜ ਲਾ ਬਾਈ। ਇਹ ਹਰਿਆਣੇ ਦੀਆਂ ਝੋਟੀਆਂ ਨੇ ਦੋਸਤੋ, ਲੇਵਾ ਲੂਵਾ ਬਹੁਤ ਹੈ। ਬਾਕੀ ਦੁੱਧ ਲੌਂਗ ਟਾਈਮ ਦਿੰਦੀਆਂ ਨੇ। ਇਹ ਅੱਗੇ ਤੋਂ ਲੇਵਾ ਲੂਵਾ ਦਿਖਾ ਦੇਣਾ ਝੋਟੀ ਦਾ ਦੋਸਤੋ। भाई ये कौन से ब्यात में है?
ये दूसरे ब्यांत में है,
कितने दिन हो गए?
ये 10 दिनों की ब्याई है।
दूध कितना रेडी है?
दूध 16 16 17 16 17,
16। रेट क्या रहेगा भाई? फिक्स रेट बता दो, फिक्स लेने देने वाला।
1.25 लाख रुपए फिक्स ही बताया मैंने, तो सही बताया।
सवा तो ज़्यादा भाई,
आपका दे देंगे 1.15 की।
1.15 की। नंबर वही चलेगा आप वाला। ਇਹ 2 ਨੰਬਰ ਵਾਲੀ ਵੀ ਚਲਾ ਦਿਓ ਦੋਸਤੋ। ਝੋਟੀਆਂ ਬਾਈ ਕੋਲੇ ਸਾਰੀ ਜ਼ਬਰਦਸਤ ਨੇ। ਆਹ ਝੋਟੀ ਤੁਰੂਗੀ, ਇਹ ਵੀ ਚੌੜੇ ਲੇਵੇ ਦੀ ਆ ਪੂਰੀ।
हाँ
ਇਹ ਝੋਟੀ ਇਹ ਵੀ ਜ਼ਬਰਦਸਤ ਆ ਬਾਈ ਦੀ ਦੋਸਤੋ, ਚੌੜੇ ਹਵਾਨੇ 'ਚ ਹੈ।
रात शांति तू।
ਹੂੰ।
इसकी डिटेल भी बता दे भाई, कौन से ब्यात में है,
जी तीसरे ब्यांत में है जी।
कितने दिन हो गए भाई को?
ब्याही नहीं है क्या बना ना, ब्याही है अभी, ब्याही है।
गाभण है, ब्याही है।
हाँ ब्याही है ये, 4-5 दिनों की ब्याही है।
खीस कितना रेडी है?
अभी इसमें है 12 किलो दूध।
12। रेट क्या रहेगा भाई, फिक्स रेट?
इसका फिक्स रेट है 95,000 रुपये।
90 की हो जाएगी,
नहीं नहीं जी, 95 फिक्स है।
95। ਦੋਸਤੋ ਬਾਈ ਕੋਲ ਝੋਟੀਆਂ ਸਾਰੀ ਚੰਗੀਆਂ ਨੇ, ਇੱਕ ਵਾਰੀ ਕੈਮਰਾ ਫੇਰ ਮਾਰ ਦਿੰਦੇ ਆ। ਬਾਕੀ ਜਿਹੜੀ ਇਹਨਾਂ ਚੋਂ ਤੁਹਾਨੂੰ ਪਸੰਦ ਆਊਗੀ ਦੋਸਤੋ, ਬਾਈ ਦਾ ਨੰਬਰ ਵੀਡੀਓ ਦੇ ਵਿੱਚ ਹੀ ਚੱਲੂਗਾ, ਗੱਲਬਾਤ ਕਰਕੇ ਬਾਈ ਨਾਲ ਖਰੀਦ ਸਕਦੇ ਹੋ। ਬਾਕੀ ਅੱਗੇ ਲੈ ਕੇ ਚੱਲਦੇ ਆ ਫਤਿਹਾਬਾਦ ਮੰਡੀ ਦੇ, ਹੋਰ ਦਿਖਾਉਣੇ ਆ ਤੁਹਾਨੂੰ ਚੰਗੀਆਂ ਚੰਗੀਆਂ ਝੋਟੀਆਂ।
हाँ जी लो ये बात। आज माल बहुत मंदा है भाई साहब, जो इसको लेना है वो आ जाओ, सारा माल मंदा है।
ਕਹਾਂ ਸੇ ਕਹਾਂ ਸੇ?
के न कौन सा चैनल है तेरा?
ਦੋਸਤੋ ਦਿੱਲੀ ਦੇ ਗਾਹਕ ਮਿਲੇ ਨੇ ਫਤਿਹਾਬਾਦ ਮੰਡੀ ਤੇ, ਪੁੱਛਦੇ ਆ ਕੀ ਗੱਲਬਾਤ ਹੈ, ਚੰਗਾ ਮੰਦਾ ਕਿਵੇਂ ਚੱਲਦਾ। ਬਾਈ ਸਾਹਿਬ ਨਾਮ ਬਤਾਇਓਗਾ।
महराज मलिक।
ਡੈਰੀ ਹੈ ਦਿੱਲੀ ਆਪਣੀ?
हाँ
ਕਿੰਨੀਆਂ ਮੱਝਾਂ ਖਰੀਦ ਲਈਆਂ ਅੱਜ?
आज खरीद लिया 8।
8। ਕੀ ਰੇਟ ਕਿਵੇਂ ਆ, ਕਿਵੇਂ ਚੱਲ ਰਿਹਾ ਹੈ?
मंदा फुल मंदा, लेने वाले सारे आ जाओ, फुल मंदा है भाई।
ਅੱਛਾ, ਕਿੰਨੇ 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 ਲੈ ਲਈਆਂ ਫਿਰ?
60 की, 54 की, 55 की, 57 की, 58 की,
ਮੈਂ ਤਾਂ ਜਿੰਨੀਆਂ ਦੀ ਵੀਡੀਓ ਬਣਾਈ ਆ ਲੱਖ ਤੋਂ ਬਾਹਰ ਚੱਲ ਰਹੇ ਨੇ ਸਾਰੇ, ਤਾਂ ਇੰਨੀਆਂ ਸਸਤੀਆਂ ਕਿੱਥੋਂ ਲੈ ਲਈਆਂ?
सारे मंदी मंदी लिया आ जाओ, मेरे ते खड़ी है।
ਹੋਰ ਦਿਖਾਉਣੇ ਆ ਤੁਹਾਨੂੰ ਦੋਸਤੋ ਜ਼ਬਰਦਸਤ ਝੋਟੀ ਕੋਈ ਫਤਿਹਾਬਾਦ ਮੰਡੀ ਦੀ। ਦੋਸਤੋ ਹਰਿਆਣੇ ਦੀ ਦਿਖਾਉਣੇ ਇੱਕ ਚੰਗੀ ਝੋਟੀ ਹੋਰ ਤੁਹਾਨੂੰ। ਥਣ ਹਵਾਨਾ ਦੇਖ ਲਓ, ਪੂਰਾ ਟੌਪ ਦਾ ਲੱਗਿਆ ਝੋਟੀ ਨੂੰ ਜਮੀ। ਚਲਾਈ ਬਾਈ ਅੱਗੇ ਨੂੰ।
मेरे उतरेगा।
ਬਾਕੀ ਤਾਂ ਇਹਨਾਂ ਕਰਾ ਦੇਣਾ ਗੱਲ ਤੁਹਾਡੀ। ਨਾਮ ਦੱਸੋ ਜੀ ਕੀ ਹੈ?
हाँ, नाम मुकेश बलारा,
ਮੁਕੇਸ਼। गाँव कौन सा है?
गांव मोगाली,
कौन सा?
जिला हिसार, गांव मोगाली।
ਹਿਸਾਰ ਦਾ ਡੰਗਰ ਦੁੱਧ ਬਹੁਤ ਜ਼ਿਆਦਾ ਦਿੰਦਾ ਕਹਿੰਦੇ, ਲਗਾਤਾਰ ਦੁੱਧ ਦਿੰਦਾ ਲੰਬਾ ਟਾਈਮ।
हाँ, 13 लीटर दूध दिंदा है। 11 11 महीने।
ਲੈ ਲਾਣੇਦਾਰਾ ਤਾਇਆ ਬਹਿ ਗਿਆ, ਥੱਕ ਗਿਆ, ਕਹਿੰਦਾ ਮੰਡੀ 'ਚ ਗੇੜੇ ਦੇ ਦੇ ਤੜਕੇ ਦਾ।
मोल है 1.5 मोल है। हाँ,
कौन से ब्याह में आता है, बता दे झूठी।
पहली बार
पहली बार दांतों में होगी फिर तो, दो दांत।
दो। हाँ, ब्याही हो लिया 5-7 दिन की।
कितने दिन हो गए भाई को? रेट क्या रहेगा
1.5 की देनी है।
लेने देने वाला?
हाँ, लेने देने वाला।
दूध कितना तैयार है?
13 लीटर।
ताया नंबर बता दे, फोन नंबर तेरा, कोई चीज़ पसंद आएगी भाई फोन कर लेगा।
फोन पे बता दे भाभी भाई 7015 111 095।
ਦੋਸਤੋ ਨੰਬਰ ਤਾਂ ਇਹਦਾ ਵੀਡੀਓ ਦੇ ਵਿੱਚ ਹੀ ਪੁੱਛ ਲਿਆ ਆਪਾਂ, ਜਿਹਨੂੰ ਝੋਟੀ ਪਸੰਦ ਆਊਗੀ ਗੱਲਬਾਤ ਕਰਕੇ ਖਰੀਦ ਲਓ। ਬਾਕੀ ਦੋ ਦੰਦ ਆ, ਝੋਟੀ ਚੰਗੀ ਆ ਦੋਸਤੋ, ਥਣਾ ਥੁਣਾ ਦਾ ਬਹੁਤ ਗੈਪ ਆ ਝੋਟੀ ਦਾ, ਇਥੋਂ ਨੇੜੇ ਤੋਂ ਦਿਖਾ ਦੇਣਾ ਮੈਂ। ਬਾਕੀ ਚੰਗੀ ਆ ਝੋਟੀ ਸਾਰੀ, ਜਿਹਨੂੰ ਪਸੰਦ ਆਊਗੀ ਦੋਸਤੋ ਗੱਲਬਾਤ ਕਰਕੇ ਨੰਬਰ ਤੇ ਤਾਏ ਨਾਲ ਤੁਸੀਂ ਝੋਟੀ ਖਰੀਦ ਲਿਓ। ਬਾਕੀ ਅੱਜ ਮੰਡੀ ਤੇ ਦੋਸਤੋ, ਬਾਕੀ ਅੱਜ ਫਤਿਹਾਬਾਦ ਮੰਡੀ ਦੇ ਦੋਸਤੋ ਮਾਲ ਬਹੁਤ ਚੰਗਾ ਚੰਗਾ ਪਹੁੰਚਿਆ ਹੋਇਆ ਹੈ। ਬਾਕੀ ਦੋਸਤੋ ਦੇਖ ਸਕਦੇ ਹੋ ਤੁਸੀਂ ਗਾਹਕ ਵੀ ਬਹੁਤ ਆ ਅੱਜ ਫਤਿਹਾਬਾਦ ਮੰਡੀ ਤੇ, ਭੀੜ ਲੱਗੀ ਹੋਈ ਆ ਪੂਰੀ। ਆਪਾਂ ਹੁਣ ਤਕਰੀਬਨ ਤਕਰੀਬਨ ਹਾਰ ਸ਼ਿੰਗਾਰ ਦਾ ਵੀ ਉਹ ਸਾਹਮਣੇ ਦੁਕਾਨਾਂ ਦੇਖ ਸਕਦੇ ਹੋ। ਬਾਕੀ ਹਰਿਆਣੇ ਦੀਆਂ ਝੋਟੀਆਂ ਪਹੁੰਚਦੀਆਂ ਨੇ ਦੋਸਤੋ, ਮੰਡੀ ਹਰਿਆਣੇ 'ਚ ਲੱਗਣ ਕਰਕੇ ਉਰੇ ਹਰਿਆਣੇ ਦਾ ਮਾਲ ਬਹੁਤ ਆਉਂਦਾ। ਆਪਾਂ ਬਲੌਗ 'ਚ ਦਿਖਾਇਆ ਤੁਹਾਨੂੰ, ਹਿਸਾਰ ਦੀਆਂ ਝੋਟੀਆਂ ਦਿਖਾਈਆਂ ਨੇ। ਜਿੱਧਰ ਵੀ ਦੇਖ ਸਕਦੇ ਹੋ ਦੋਸਤੋ ਚਾਰੇ ਪਾਸੇ ਤੰਬੂ ਲੱਗੇ ਹੋਏ ਨੇ। ਤੇ ਬਾਕੀ ਦੋਸਤੋ ਇਹ ਭਾਗ ਇੱਥੇ ਲੱਗਿਆ ਖਤਮ ਕਰਨੇ ਤੋਂ ਬਾਅਦ ਇੱਕ ਭਾਗ 2 ਬਣਾਵਾਂਗੇ, ਲੈਬ ਸੌਦੇ ਦਿਖਾਵਾਂਗੇ ਤੁਹਾਨੂੰ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਸ਼ੇਅਰ ਤੇ ਕਮੈਂਟ ਕਰ ਦਿਓ ਦੋਸਤੋ।